ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ punjab ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ punjab ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ, ਐਸਡੀਐਮ ਅੰਮ੍ਰਿਤਸਰ, ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮਰਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ punjab ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਪੰਜ ਦਰਿਆਵਾਂ ਦੀ ਧਰਤੀ punjab ਦਾ ਆਪਣਾ ਅਮੀਰ ਵਿਰਸਾ ਹੈ ਔਰ ਇਸ ਅਮੀਰ ਵਿਰਸੇ ਵਿੱਚ ਤੀਜ ਦਾ ਤਿਉਹਾਰ ਜਿਹੜਾ ਕਿ ਉਹ ਬਹੁਤ ਹੀ ਸੱਧਰਾਂ ਤੇ ਚਾਵਾਂ ਨਾਲ ਮਨਾਇਆ ਜਾਂਦਾ ਹੈ। ਮੁਟਿਆਰਾਂ ਜਿਹੜੀਆਂ ਨੇ ਬੋਲੀਆਂ ਪਾਉਂਦੀਆਂ ਨੇ, ਨਾਲ ਤੁਸੀਂ ਦੇਖ ਸਕਦੇ ਹੋ ਪੀਂਘਾਂ ਝੂਟੀਆਂ ਜਾਂਦੀਆਂ ਨੇ ਔਰ ਸਾਡੇ ਅਮੀਰ ਵਿਰਸੇ ਦਾ ਇਹ ਪ੍ਰਤੀਕ ਹੈ। ਔਰ ਹਰ ਸਾਲ ਸਾਵਣ ਦੇ ਮਹੀਨੇ ਵਿੱਚ ਤੀਜ ਦਾ ਤਿਉਹਾਰ ਜਿਹੜਾ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਤਾਂ ਜੋ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਆਪਣੇ ਅਮੀਰ ਵਿਰਸੇ ਨਾਲ ਜੁੜੀ ਰਹੇ। ਤਾਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਮੁਟਿਆਰਾਂ ਨੇ ਇੱਥੇ ਪੀਂਘਾਂ ਝੂਟਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਗਿੱਧੇ ਬੋਲੀਆਂ ਪੈ ਰਹੀਆਂ ਨੇ ਤੇ ਆਪਣੇ ਅਮੀਰ ਵਿਰਸੇ ਦੀ ਇੱਕ ਝਾਤ ਜਿਹੜੀ ਤੁਸੀਂ ਇੱਥੇ ਦੇਖ ਸਕਦੇ ਹੋ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ, ਮੈਮ ਪ੍ਰਿੰਸੀਪਲ ਇੱਥੇ ਮੌਜੂਦ ਨੇ। ਮੈਮ, ਕੀ ਕਹਿਣਾ ਹੈ, ਤੀਜ ਦਾ ਤਿਉਹਾਰ ਦਾ ਕੀ ਇਤਿਹਾਸ ਹੈ ਔਰ ਕਿਸ ਤਰ੍ਹਾਂ ਦਾ ਵਿਰਸਾ ਹੈ ਜੀ?
ਹਾਂ, ਸਭ ਨੂੰ ਨਮਸਕਾਰ। ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਸਾਡੇ ਸਕੂਲ ਮਾਧਵ ਵਿਦਿਆ ਨਿਕੇਤਨ 'ਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਔਰ ਇੱਕ ਸਾਡੇ ਵੱਲੋਂ ਛੋਟਾ ਜਿਹਾ ਉਪਰਾਲਾ ਹੈ ਕਿ ਆਪਣੇ ਵਿਰਸੇ ਨੂੰ ਸੰਭਾਲਣ ਲਈ, ਕਿਉਂਕਿ ਅਸੀਂ ਆਪਣੀਆਂ ਪੁਰਾਣੀਆਂ ਚੀਜ਼ਾਂ ਭੁੱਲਦੇ ਜਾ ਰਹੇ ਹਾਂ, ਤੇ ਸਾਡੇ ਸਕੂਲ ਵੱਲੋਂ, ਸਾਡੇ ਸਕੂਲ ਦੇ ਸਾਰੇ ਅਧਿਆਪਕਾਂ ਵੱਲੋਂ ਔਰ ਸਾਡੇ ਮੈਨੇਜਮੈਂਟ ਦੇ ਮੈਂਬਰ ਸਾਡੇ ਨਾਲ ਇਸ ਵੇਲੇ ਉਪਸਥਿਤ ਨੇ ਤੇ ਬਹੁਤ ਹੀ ਖੁਸ਼ੀਆਂ ਚਾਵਾਂ ਨਾਲ ਅਸੀਂ ਅੱਜ ਇਹ ਦਿਨ ਸੈਲੀਬ੍ਰੇਟ ਕੀਤਾ ਹੈ ਤੇ ਬਹੁਤ ਵਧੀਆ ਲੱਗਦਾ ਪਿਆ।
ਕਿਹੜੇ ਕਿਹੜੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਗਏ ਨੇ ਜੀ ਅੱਜ?
ਹਾਂਜੀ, ਇਹਦੇ 'ਚ ਮਹਿੰਦੀ ਲਾਉਣ ਦਾ ਪ੍ਰੋਗਰਾਮ, ਅਧਿਆਪਕਾਂ ਨੇ ਆਪਸ 'ਚ ਮਹਿੰਦੀ ਲਗਾਈ ਹੈ ਔਰ ਗਿੱਧਾ, ਭੰਗੜਾ, ਗੀਤ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗੇਮਸ ਟੀਚਰਸ ਨੇ ਉਹ ਖੇਲੀਆਂ।
ਪੀਂਘਾਂ ਝੂਟਣ ਦਾ ਵੀ ਖਾਸ ਕਰੇਜ਼ ਹੁੰਦਾ ਜੀ ਇੱਥੇ ਜੀ।
ਹਾਂਜੀ, ਬਹੁਤ, ਹਾਂ, ਤੇ ਬਹੁਤ ਇੰਜੋਏ ਕਰ ਰਹੇ ਸਾਰੇ ਟੀਚਰ ਔਰ ਬਹੁਤ ਵਧੀਆ ਲੱਗ ਰਿਹਾ ਜੀ।
ਨਵੀਂ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਨਵੀਂ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੇ ਵਿਰਸੇ ਨੂੰ ਸੰਭਾਲਣ ਲਈ ਸਾਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਆਪਣੇ ਉਹੀ ਦੇਸ਼ ਤਰੱਕੀ ਕਰਦਾ ਹੈ ਜਿਹੜਾ ਆਪਣੇ ਟ੍ਰਡੀਸ਼ਨ ਨੂੰ, ਆਪਣੇ ਕਲਚਰ ਨੂੰ ਨਾਲ ਲੈ ਕੇ ਚੱਲਦਾ ਹੈ। ਇਸ ਕਰਕੇ ਸਾਨੂੰ ਆਪਣੇ ਵਿਰਸੇ ਨੂੰ ਸੰਭਾਲਣਾ ਚਾਹੀਦਾ ਹੈ।
ਬਿਲਕੁਲ ਜੀ ਬਿਲਕੁਲ, ਆਪਣੇ ਵਿਰਸੇ ਨੂੰ ਸੰਭਾਲਣ ਦੀ ਲੋੜ ਹੈ। ਮੈਮ, ਕੀ ਕਹਿਣਾ?
ਸਾਨੂੰ ਇਹ ਹੈ ਕਿ ਦੇਖੋ, ਆਪਣੇ ਜੜ੍ਹਾਂ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ। ਸਾਨੂੰ ਆਪਣੀ ਸੰਸਕ੍ਰਿਤੀ ਨੂੰ ਨਹੀਂ ਭੁੱਲਣਾ ਚਾਹੀਦਾ। ਇਸ ਕਰਕੇ ਮਾਧਵ ਵਿਦਿਆ ਨਿਕੇਤਨ ਦਾ ਬਹੁਤ ਹੀ ਵੱਡਾ ਇੱਕ ਯੋਗਦਾਨ ਹੈ ਇਸ ਚੀਜ਼ ਨੂੰ ਜੋੜਨ ਲਈ, ਬੱਚਿਆਂ ਨੂੰ, ਨੈਕਸਟ ਜਨਰੇਸ਼ਨ ਨੂੰ ਇਹ ਚੀਜ਼ਾਂ ਨਾਲ ਜੋੜਨ ਦਾ ਬਹੁਤ ਵੱਡਾ ਇੱਕ ਜਿਹੜਾ ਹੈ ਕਿ ਇੱਕ ਤਰੀਕਾ ਹੈ ਇਸ ਸਕੂਲ ਦਾ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਟੀਚਰਸ ਨੇ, ਮੈਨੇਜਮੈਂਟ ਨੇ, ਟੀਚਰਸ ਨੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਹੈ ਕਿ ਹਰ ਚੀਜ਼ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਪ੍ਰੋਗਰਾਮ ਰੱਖੇ ਸੀਗੇ, ਜਿਹਦੇ ਵਿੱਚ ਭੰਗੜਾ ਸੀਗਾ, ਗਿੱਧਾ ਸੀਗਾ ਔਰ ਡਾਂਸ ਸੀ ਔਰ ਬਹੁਤ ਸਾਰੇ ਪ੍ਰੋਗਰਾਮ ਸੀ ਔਰ ਬਹੁਤ ਅੱਛਾ ਲੱਗਾ ਇੱਥੇ ਆ ਕੇ। ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਸਾਰੀਆਂ ਟੀਚਰਸ ਨੇ, ਹਰ ਕਿਸੇ ਨੇ ਇੱਥੇ ਆ ਕੇ ਬਹੁਤ ਜ਼ਿਆਦਾ ਇੰਜੋਏ ਕੀਤਾ।
ਬਿਲਕੁਲ। ਮੈਮ, ਕਿੰਨਾ ਕੁ ਵੱਡਾ ਚੈਲੰਜ ਹੈ ਕਿਉਂਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜੇ ਰੱਖਣਾ, ਕਿਉਂਕਿ ਵੈਸਟਰਨ ਕਲਚਰ ਜਿਹੜਾ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ 'ਚ ਵੇਖਣ ਨੂੰ ਮਿਲਦਾ ਹੈ?
ਇਹ ਚੈਲੰਜ ਨਹੀਂ ਹੈ, ਇਹ ਇੱਕ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਸਭ ਅਗਰ ਅਸੀਂ ਮਨਾਵਾਂਗੇ, ਸਾਡੇ ਪਿੱਛੇ ਸਾਡਾ ਯੂਥ ਵੀ ਮਨਾਏਗਾ। ਤੁਸੀਂ ਸਭ ਨੇ ਸੁਣਿਆ ਹੋਏਗਾ ਕਿ ਜਦੋਂ ਇੱਕ ਬੱਚਾ ਹੈ, ਉਹ ਪਹਿਲੀ ਬੋਲੀ ਕਿਹੜੀ ਸਿੱਖਦਾ ਹੈ? ਉਹ ਬੋਲੀ ਸਿੱਖਦਾ ਹੈ ਮਾਂ ਬੋਲੀ। ਜੋ ਮਾਂ ਕਰਦੀ ਹੈ, ਉਹ ਬੱਚਾ ਕਰਦਾ ਹੈ। ਅਗਰ ਅਸੀਂ ਸਭ ਮਾਂ ਭੈਣਾਂ ਆਪਣੇ ਆਲੇ ਦੁਆਲੇ 'ਚ, ਆਪਣੇ ਮੁਹੱਲਿਆਂ 'ਚ, ਆਪਣੇ ਸਕੂਲ ਕਾਲਜਸ 'ਚ ਇਹਨੂੰ ਮਨਾਵਾਂਗੇ, ਤੇ ਜਿਹੜੀ ਅੱਗੇ ਜਨਰੇਸ਼ਨ ਆ ਰਹੀ ਹੈ, ਉਹ ਵੀ ਇਹ ਤਿਉਹਾਰਾਂ ਨੂੰ ਜ਼ਰੂਰ ਮਨਾਏਗੀ। ਤੇ ਇਹਦਾ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਸੀਨੀਅਰ ਮੈਂਬਰਸ ਵੀ ਹੈ ਜਾਂ ਜੂਨੀਅਰ ਹੈ, ਸੀਨੀਅਰ, ਸਭ ਨੇ ਇਹਨੂੰ ਰਲ ਮਿਲ ਕੇ ਮਨਾਇਆ। ਸਭ ਨੇ ਖੁਸ਼ੀ ਨਾਲ, ਆਪਣਾ ਪਿਆਰ ਨਾਲ ਇਹਨਾਂ ਨਾਲ ਭੰਗੜਾ ਪਾਇਆ, ਗਿੱਧਾ ਪਾਇਆ, ਸਭ ਨੇ ਬਹੁਤ ਮਿਹਨਤ ਕੀਤੀ।
ਤੇ ਬਹੁਤ ਹੀ ਅੱਛੀ ਵਧੀਆ ਪ੍ਰਦਰਸ਼ਨ ਕੀਤਾ ਤੇ ਸਾਨੂੰ ਸਭ ਨੂੰ ਇਹ ਤਿਉਹਾਰਾਂ ਨੂੰ ਜ਼ਰੂਰ ਮਨਾਉਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਆਪਣੇ ਵਿਰਸੇ ਨਾਲ ਜੁੜਾ ਰਹਿਣਾ ਚਾਹੀਦਾ ਜੀ।
ਹਾਂ।
ਬਹੁਤ ਵੱਡਾ ਉਪਰਾਲਾ ਕੀਤਾ ਐਸੇ, ਕੀ ਕਹਿਣਾ?
ਅੱਜ ਇਸ ਸਕੂਲ ਦੇ ਵਿੱਚ, ਮਾਧਵ ਵਿਦਿਆ ਨਿਕੇਤਨ ਸਕੂਲ ਦੇ ਵਿੱਚ ਬਹੁਤ ਵੱਡਾ ਤੀਜ ਦਾ ਤਿਉਹਾਰ ਮਨਾਇਆ ਗਿਆ ਔਰ ਇਹਨੂੰ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ ਔਰ ਆਪਣੇ ਦਿਲ ਦੇ ਨਾਲ, ਪੂਰੀ ਲਗਨ ਦੇ ਨਾਲ ਮਨਾਇਆ। ਸਾਰਾ ਸਟਾਫ ਮੈਂਬਰ ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਸਪੋਰਟ ਕੀਤਾ। ਉਹਨਾਂ ਨੇ gidha, ਭੰਗੜਾ ਬਹੁਤ ਕੁਝ ਕੀਤਾ। ਉਹਦੇ ਨਾਲ ਨਾਲ ਉਹਨਾਂ ਨੇ ਆਉਣ ਵਾਲੇ ਅਤਿਥੀਆਂ ਦਾ ਵੀ ਬਹੁਤ ਮਾਨ ਸਨਮਾਨ ਕੀਤਾ ਔਰ ਇਹ ਸਕੂਲ ਇੱਕ ਸਭ ਨੂੰ ਸੰਸਕਾਰ ਦੇ ਰਿਹਾ ਔਰ ਮੈਂ ਚਾਹਾਂਗੀ ਕਿ ਅੱਗੇ ਤੋਂ ਵੀ ਇਹ ਚੀਜ਼ ਸਿਲਸਿਲਾ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਐਸੇ ਜਿਹੜੇ ਫੰਕਸ਼ਨ ਹੁੰਦੇ ਨੇ ਉਹ ਮਿੱਟੀ ਛਾਪ ਛੱਡ ਜਾਂਦੇ ਨੇ। ਮੈਮ, ਕੀ ਕਹਿਣਾ ਹੈ?
ਸਰ, ਬਹੁਤ ਸਾਰੇ ਟੀਚਰਸ ਨੇ ਮਿਹਨਤ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਇਹ ਤੀਜ ਦਾ ਜਿਹੜਾ ਤਿਉਹਾਰ ਹੈ, ਇਹ ਸਾਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਦਾ ਹੈ ਤੇ ਬਹੁਤ ਇੰਜੋਏ ਕੀਤਾ। ਹਾਂਜੀ, ਧੰਨਵਾਦ।
ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ? ਆਪਣਾ ਅਮੀਰ ਵਿਰਸਾ ਹੈ ਪੰਜਾਬ ਦਾ, ਪਰ ਨੌਜਵਾਨ ਪੀੜ੍ਹੀ ਜਿਹੜੀ ਉਹ ਵਿਰਸੇ ਤੋਂ ਪਿੱਛੇ ਹੁੰਦੀ ਜਾਂਦੀ ਹੈ।
ਹਾਂ, ਪਿੱਛੇ ਹੁੰਦੀ ਜਾ ਰਹੀ ਹੈ। ਅੱਜ ਦੇਖ ਕੇ ਬਹੁਤ ਅੱਛਾ ਲੱਗਾ ਕਿ ਸਾਰੇ ਜੋ ਟੀਚਰਸ ਇੰਨਾ ਸੁਣਨ ਕਰਨਗੇ ਤੇ ਬੱਚਿਆਂ ਨੂੰ ਵੀ ਉਹਦੇ ਚੀਜ਼ ਵਿਰਸੇ ਦੇ ਨਾਲ ਜੋੜਨਗੇ ਅੱਗੇ ਸਟੂਡੈਂਟ, ਜੋ ਕਿ ਬੱਚੇ ਆਪਣੀਆਂ ਪੁਰਾਣੀਆਂ ਪਰੰਪਰਾਵਾਂ ਨੂੰ ਸਭ ਭੁੱਲਦੇ ਜਾ ਰਹੇ ਨੇ। ਤੇ ਬਹੁਤ अच्छा लगा जो इन्होंने gidha का सारा तीज के त्यौहार का मनाया, बहुत ही अच्छा लगा। इससे स्टूडेंट्स को भी ऐसे ये आगे पुश करेंगे और बच्चों को में वो चीज़ आएगी, नहीं तो बच्चे तो आज की पीढ़ी तो कहाँ जा रही है।
ਲੱਗਦਾ ਸੀ ਇਹ ਤੀਜ ਦਾ ਤਿਉਹਾਰ ਜਿਹੜਾ ਵਾ, ਇਹ ਸਾਉਣ ਦੇ ਮਹੀਨੇ ਦੇ ਵਿੱਚ ਤੀਜ ਵਾਲੇ ਦਿਨ ਮਨਾਇਆ ਜਾਂਦਾ ਹੈ, ਲੇਕਿਨ ਅੱਜ ਕੱਲ੍ਹ ਇਹ ਤਿਉਹਾਰ ਜਿਹੜਾ ਹੈ, ਜਿਹੜਾ ਅੱਜ ਕੱਲ੍ਹ ਬੱਚਿਆਂ ਨੂੰ ਪਤਾ ਨਹੀਂ ਹੈ। ਲੇਕਿਨ ਇਸ ਤਿਉਹਾਰ ਦੇ ਨਾਲ ਅਸੀਂ ਚਾਹਾਂਗੇ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਇਸ ਤਿਉਹਾਰ ਦਾ ਪਤਾ ਲੱਗੇ ਤੇ ਉਹ ਵੀ ਮਨਾਉਣ। ਤੇ ਹਰਿਆਲੀ ਤੀਜ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਧੰਨਵਾਦ।
ਕੀ ਇਤਿਹਾਸ ਕੀ ਇਸ ਦੇ ਮਗਰ ਪਿੱਛੇ, ਤੀਜ ਮਨਾਉਂਦੀਆਂ ਕਿਉਂ ਨੇ?
ਇਹਦੇ ਵਿੱਚ ਇਹ ਹੁੰਦਾ ਵਾ ਕਿ ਕੁੜੀਆਂ ਜਿਹੜੀਆਂ ਨੇ ਆਪਣੇ ਮਾਇਕੇ 'ਚ ਜਾਂਦੀਆਂ ਨੇ ਤੇ ਮਾਇਕੇ ਵਾਲੇ ਜਿਹੜੇ ਹਨ ਉਹ ਆਪਣੀ ਕੁੜੀਆਂ ਨੂੰ ਜਿਹੜਾ ਹੈ ਸਾਰਾ ਸਮਾਨ ਸਮੂਨ ਦਿੰਦੇ ਹਨ। ਤੀਜ ਦਾ ਸਿੰਧਾਰਾ ਮਨਾਇਆ ਜਾਂਦਾ ਹੈ। ਕੁੜੀਆਂ ਦੇ ਮਹਿੰਦੀ ਲਾਈ ਜਾਂਦੀ ਹੈ, ਉਹਨਾਂ ਨੂੰ ਨਵੇਂ ਨਵੇਂ ਸੂਟ, ਗਹਿਣੇ ਇਹ ਸਭ ਦਿੱਤੇ ਜਾਂਦੇ ਹਨ। ਤੇ ਇਸ ਤਰ੍ਹਾਂ ਸਾਰੀਆਂ ਕੁੜੀਆਂ ਜਿਹੜੀਆਂ ਹਨ, ਜਿਹੜੀਆਂ ਵਿਛੜ ਜਾਂਦੀਆਂ ਹਨ ਕਾਲਜ ਲਾਈਫ ਤੋਂ ਬਾਅਦ, ਉਹ ਸਾਰੀਆਂ ਫੇਰ ਮੁੜ ਇਕੱਠੀਆਂ ਹੁੰਦੀਆਂ ਹਨ ਤੇ ਅਲੱਗ-ਅਲੱਗ ਤਰੀਕੇ ਨਾਲ ਇਹਨੂੰ ਮਨਾਉਂਦੀਆਂ ਹਨ ਤੇ ਆਪਣਾ ਪੁਰਾਣਾ ਟਾਈਮ ਜਿਹੜਾ ਉਹ ਯਾਦ ਕਰਦੀਆਂ ਹਨ।
ਉਹ ਇੱਕੋ ਵਾਰੀ ਇਕੱਠੀਆਂ ਹੁੰਦੀਆਂ।
ਸੋ ਮੈਨੂੰ ਲੱਗਦਾ ਹੈ ਕਿ ਤੀਜ ਦਾ ਤਿਉਹਾਰ ਇਹੋ ਜਿਹਾ ਤਿਉਹਾਰ ਹੈ ਕਿ ਸਾਨੂੰ ਸਾਰੀਆਂ ਸਹੇਲੀਆਂ ਨੂੰ ਫਿਰ ਇਕੱਠੇ ਹੋਣ ਦਾ ਮੌਕਾ ਮਿਲ ਜਾਂਦਾ ਇਸ ਵਿੱਚ, ਤੇ ਅਸੀਂ ਇਸ ਨੂੰ ਬੜੇ ਵਧੀਆ ਤਰੀਕੇ ਨਾਲ ਆਪਣੇ ਸਕੂਲ ਵਿੱਚ ਮਨਾਇਆ। ਸੋ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮੇਰੇ ਵੱਲੋਂ ਤੀਜ ਦੀ ਬਹੁਤ ਬਹੁਤ ਵਧਾਈ।
ਬਿਲਕੁਲ ਜੀ, ਬਿਲਕੁਲ। ਜਿਹੜਾ ਕਿ ਤੀਜ ਦਾ ਤਿਉਹਾਰ ਹੈ ਉਹ ਸਾਵਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਜਿਹੜੀਆਂ ਮੁਟਿਆਰਾਂ ਨੇ ਉਹ ਪੀਂਘਾਂ ਝੂਟਦੀਆਂ ਨੇ, ਨਾਲ ਬੋਲੀਆਂ ਔਰ ਗਿੱਧੇ ਪੈਂਦੇ ਨੇ, ਕਿਉਂਕਿ ਤੀਜ ਜਿਹੜੀ ਕਿ ਸਾਡੇ ਪੰਜਾਬ ਦੇ ਅਮੀਰ ਵਿਰਸੇ ਦਾ ਇੱਕ ਮਹੱਤਵਪੂਰਨ ਤਿਉਹਾਰ ਹੈ। ਕਿਉਂਕਿ ਜੇ ਗੱਲ ਕਰ ਲਈਏ ਅੱਜ ਦੀ ਨੌਜਵਾਨ ਪੀੜ੍ਹੀ ਤੇ ਆਪਣੇ ਵਿਰਸੇ ਤੋਂ, ਪਰੰਪਰਾਵਾਂ ਤੋਂ ਦੂਰ ਹੁੰਦੀ ਜਾ ਰਹੀ ਹੈ ਅਤੇ ਉਹਨਾਂ ਨੂੰ ਆਪਣੀ ਪਰੰਪਰਾਵਾਂ ਨਾਲ, ਵਿਰਸੇ ਨਾਲ ਜੋੜਨ ਵਾਸਤੇ ਜਿਹੜਾ ਕਿ ਅੱਜ ਵੱਡੇ ਪੱਧਰ ਤੇ ਮਾਧਵ ਵਿਦਿਆ ਨਿਕੇਤਨ ਦੇ ਅਧਿਆਪਕਾਂ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ ਔਰ ਵੱਡਾ ਸੁਨੇਹਾ ਦਿੱਤਾ ਗਿਆ ਆਪਣੀ ਨੌਜਵਾਨ ਪੀੜ੍ਹੀ ਨੂੰ ਬਈ ਆਪਣੇ ਵਿਰਸੇ ਨਾਲ ਤੇ ਪਰੰਪਰਾ ਨਾਲ ਜਿਹੜਾ ਕਿ ਉਹ ਸਾਰੀ ਜ਼ਿੰਦਗੀ ਜੁੜੇ ਰਹਿਣ ਦਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainik savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।